ਹਾਂਜੀ, ਸਤਿ ਸ਼੍ਰੀ ਅਕਾਲ ਬਾਈ ਸਾਰਿਆਂ ਨੂੰ, ਸਵਾਗਤ ਹੈ ਜੀ ਤੁਹਾਡਾ Himat TV YouTube channel ਤੇ। ਦੋਸਤੋ, ਅੱਜ ਦੀ ਵੀਡੀਓ ਪਿੰਡ ਕਾਲੇ ਕੇ, ਜ਼ਿਲ੍ਹਾ ਮੋਗਾ, ਤਹਿਸੀਲ ਇਹਨੂੰ ਬਾਘਾ ਪੁਰਾਣਾ ਪੈਂਦੀ ਆ। ਕਿਸੇ ਨੇ ਵੀ ਆਪਣਾ ਕੋਈ ਵੀ ਪਸ਼ੂ ਸੇਲ ਕਰਨਾ ਹੋਵੇ ਜਾਂ ਇਦਾਂ ਦੀ ਵੀਡੀਓ ਬਣਾਉਣੀ ਹੋਵੇ, ਮੇਰੇ ਨਾਲ ਸੰਪਰਕ ਕਰ ਸਕਦਾ। ਮੇਰਾ ਮੋਬਾਈਲ ਨੰਬਰ 9814509168। ਅੱਜ ਦੀ ਵੀਡੀਓ ਦੇ ਵਿੱਚ ਤੁਹਾਨੂੰ ਦੋ ਜਰਸੀਆਂ ਵਿਖਾਉਣੀਆਂ। ਇੱਕ ਬਹੁਤ ਚੰਗੀ ਜਰਸੀ, ਤਾਜੀ ਸੂਈ ਸਵਾਈ, ਮਗਰ ਵੀ ਬਹੁਤ ਚੰਗੀ ਵੱਛੀ ਆ, ਕੋਈ ਨਿੱਕੀ ਜੀ ਵੱਛੀ ਨਹੀਂ, ਖੁੱਲੇ ਡੁੱਲੇ ਅੰਗਾਂ ਪੈਰਾਂ ਦੀ ਆ, ਵੱਡੇ ਕੱਦ ਕਾਠ ਵਾਲੀ ਵਹਿੜ ਤਿਆਰ ਹੋਊ। ਇਹ ਦੋ ਨਗ ਜਰਸੀਆਂ ਦੇ ਸੇਲ ਹੈ, ਪ੍ਰਾਈਸ ਜਾਇਜ਼ ਹੀ ਹੋਣਗੇ। ਇਨਫੋਰਮੇਸ਼ਨ ਲੈ ਦੇਣਾ। ਜੇਰ ਪੈ ਗਈ, ਉਹ ਪਿਆ ਟੋਕਰਾ ਜੇਰ ਦਾ। ਆਓ ਕਰਦੇ ਹਾਂ ਗੱਲਬਾਤ। ਹਾਂਜੀ ਬਾਈ, ਸਤਿ ਸ਼੍ਰੀ ਅਕਾਲ।
ਬਾਈ ਸਤਿ ਸ਼੍ਰੀ ਅਕਾਲ ਜੀ।
ਨਾਮ ਤੇ ਐਡਰੈਸ ਦੱਸ,
ਨਾਮ ਜਸਕਰਨ, ਪਿੰਡ ਕਾਲੇ ਕੇ, ਤਹਿਸੀਲ ਬਾਘਾ ਪੁਰਾਣਾ, ਜ਼ਿਲ੍ਹਾ ਮੋਗਾ।
ਫੋਨ ਨੰਬਰ ਦੱਸ ਦਿਓ।
9814426166।
ਕਿ ਸੂਈ ਨੂੰ ਸਮਾਂ ਇੱਕ ਨੰਬਰ ਦਾ?
ਇਹ ਬਾਈ ਸਵੇਰ 4 ਵਜੇ ਸੂਈ ਆ ਤੇ ਜੇਰ ਪੈ ਗਈ ਆ ਉਹ ਪਈ ਸਾਰੀ, ਮਗਰ ਵੱਛੀ ਆ ਇਹਦੇ।
ਠੀਕ ਹੈ। ਕਿੰਨਾ ਕੁ ਦੁੱਧ ਪਿਆ ਜੀ?
ਬਾਈ ਦੁੱਧ ਆਪਾਂ ਜਿੱਥੋਂ ਲਈ ਆਪਾਂ ਨੂੰ 14-15 ਕਿਲੋ ਦੱਸਿਆ ਸੀਗਾ, ਤੇ ਜਿਹੜਾ ਹਿਸਾਬ ਨਾਲ ਵੀ ਥਾਂ ਲੇਵਾ ਵੀ ਪਿਆ ਵੀ ਜਾਊਗੀ, ਹੋ ਸਕਦੇ ਤੋਂ ਵੱਧ ਦਾ ਵੱਧ ਪਿਆ ਜਾਵੇ।
ਠੀਕ ਹੈ। ਸਹੀ ਆ।
ਤੇ ਵੱਛੀ ਦੱਸਦੇ ਸੀ ਬੰਦੇ ਚੰਗੇ ਟੀਕਾ ਭਰਾਇਆ ਵਾ, ਪਰ ਵੱਛੀ ਹੈ ਵੀ ਮਗਰ ਬਹੁਤ ਚੰਗੀ।
ਕੱਢੀਏ ਬਾਹਰ ਨੂੰ। ਦੋਸਤੋ, ਬੱਚਾ ਬਹੁਤ ਚੰਗੀ ਵੱਛੀ ਆ ਮਗਰ, ਇੱਕ ਨਾ ਇੱਕ ਫ੍ਰੀ ਵਾਲੀ ਗੱਲ ਆ। ਜੇਰ ਪੈ ਗਈ ਆ, ਬੱਠਲ ਜੇਰ ਦਾ।
ਆਇਆ ਬਾਈ ਵੱਛੀ ਗਾਂ ਤੋਂ ਵੀ ਵੱਡੀ ਬਣੂਗੀ, ਵੱਛੀ ਬਹੁਤ ਖੁੱਲੀ ਆ।
ਹਾਂ, ਸੋਹਣੀ ਜਰਸੀ, ਦੂਜਾ ਸੂਆ, 14-15 ਕਿਲੋ ਬਾਈ ਦੱਸਦਾ ਦੁੱਧ ਪਿਆ ਜੀ। ਹੋ ਸਕਦਾ ਬਾਈ ਕਹਿੰਦਾ ਤੁਹਾਡੀ ਸੇਵਾ ਵੱਧ ਹੋਈ, ਕੋਈ ਕਿਲੋ 2 ਕਿਲੋ ਵੱਧ ਪਿਆ ਜੀ। ਮੂੰਹ ਮੱਥੇ ਦੀ ਸੋਹਣੀ ਆ, ਫੁੱਲ ਜਾਤ ਬਰੀਡ ਹੈ। ਹਵਾਨਾ ਵੀ ਬਹੁਤ ਸੋਹਣਾ ਵੱਡਾ ਤਿਆਰ ਕੀਤਾ, ਪੱਟਾਂ 'ਚ ਫਸਿਆ ਪਿਆ, ਅਮਰੀਕਨ ਵਹਿੜਾਂ ਵਰਗਾ ਹਵਾਨਾ। ਥਣ ਚਾਰ ਹੀ ਆ, ਕੋਈ ਵਾਧੂ ਫੋਟ ਛਾਂਗ ਨਹੀਂ। ਹਵਾਨਾ ਵੀ ਲੰਮਾ, ਬੈਕ ਨੂੰ ਗੱਠ ਵਾਂਗੂ ਪੱਟਾਂ ਤੋਂ ਪਿੱਛੇ ਹਟਵਾਂ ਹਵਾਨਾ, ਮੂਹਰਲੇ ਥਣ ਤੋਂ ਵੀ ਗੱਠ ਵਾਂਗੂ ਹਵਾਨਾ ਅੱਗੇ ਧੁੰਨੀ ਵਾਲੇ ਪਾਸੇ ਨੂੰ ਫਿਰਦਾ।
ਬਾਕੀ ਐਂ ਠੰਡੀ ਸੀਲ ਬਹੁਤ ਆ ਬਾਈ, ਠੰਡੀ ਸੀਲ ਲੈ ਭਾਵੇਂ ਐਂ ਬੰਦਾ ਬਹਿ ਜਾ, ਕੋਈ ਚੱਕਰ ਹੀ ਨਹੀਂ ਵਿਚਾਰੀ।
ਸੀਲ ਸਾਊ ਫੁੱਲ ਆ। ਬੱਚਾ ਵੇਖ ਲਓ ਦੁਬਾਰਾ, ਬਹੁਤ ਸੋਹਣੀ ਵੱਛੀ ਹੈ। ਆਉਂਦੇ ਸੂਏ ਨੂੰ ਆਪਦੀ ਮਾਂ ਦੇ ਮਗਰ ਵਹਿੜ ਤਿਆਰ ਹੋ ਜੂ। ਬੋਲੀ ਚੋਈ ਹੈ ਕੁਛ ਕਿ ਨਹੀਂ ਹੈ?
ਇਹ ਬਈ ਆਪਾਂ ਮੰਨ ਕੇ ਬੱਚਾ ਚੰਗਾ ਕੇ ਕਿਲੋ 1.5 ਕਿਲੋ ਚੋਈ ਆ, ਐਵੇਂ ਦੋ ਦਿਨ ਕਹੀਏ ਉਹਦਾ ਫਾਇਦਾ ਕੋਈ ਨਹੀਂ, ਜਿੰਨੀ ਕੁ ਚੋਈ ਆ ਉਨੀ ਕੀ ਦੱਸਣੀ ਆ।
ਠੀਕ ਹੈ, ਸਹੀ ਆ। ਕਿਲੋ 1.5 ਕਿਲੋ ਹਵਾਨੇ ਚੋਂ ਵੀਰ ਕਹਿੰਦਾ ਬੌਲੀ ਕੱਢੀ ਆ, ਹਵਾਨਾ ਪ੍ਰੋਪਰ ਖਾਲੀ ਨਹੀਂ ਕੀਤਾ ਕਿਉਂਕਿ ਪਹਿਲੀ ਚਵਾਈ ਕੀਤੀ ਕਰਕੇ ਕੁਛ ਬੌਲਾ ਬੱਚੇ ਨੇ ਚੁੰਘਿਆ। ਸਣੇ ਬੱਚੇ 2 ਕਿਲੋ ਹਵਾਨੇ ਚੋਂ ਬੌਲੀ ਨਿਕਲ ਚੁੱਕੀ ਆ। ਥਣ ਹਵਾਨੇ ਦੀ ਜੱਜਮੈਂਟ ਉਸ ਹਿਸਾਬ ਨਾਲ ਕਰ ਲਿਓ। ਥਣ ਬਹੁਤ ਚੰਗੇ, ਹੱਥ ਦੀ ਚਵਾਈ ਵਾਲੇ ਗੁਲਾਬੀ ਥਣ। ਮੁੱਲ ਜਾਇਜ਼ ਆ ਬਾਈ ਲੈਣ ਦੇਣ ਵਾਲਾ।
ਮੁੱਲ ਜਾਇਜ਼ ਆ ਬਈ, ਅੱਜ ਤਾਂ ਭਾਵੇਂ 55 ਵੀ ਕਰ ਲਗੇ, ਤੇ ਕੱਲ ਆਪਾਂ ਗੱਬਣ ਦਾ 53,000 ਕੀਤਾ ਸੀਗਾ, ਤੇ ਆਪਾਂ ਅੱਜ ਸੂਈ ਵੀ 53 ਦੀ ਦੇ ਦੇ, 53 ਦੇ ਦੇਣੀ ਅੱਜ, ਭਾਵੇਂ 55 ਮੰਗਲਾ ਤਾਂ ਵੀ ਵਿਕੂਗੀ, ਪਰ ਐਂ ਆ ਵੀ 53 ਦਾ ਬਾਈ ਆਪਣਾ ਕੋਈ ਸੌਦਾ ਨਾ ਕਰੇ, ਛੋੜ ਕਰਾਂਗੇ ਵਿੱਚ।
ਸਹੀ ਆ, 53 ਦੀ ਦੇ ਦਿੰਦੇ। ਸਹੀ ਆ।
ਹਾਂ
ਦੋਸਤੋ, ਬਾਈ ਕਹਿੰਦਾ 53,000 ਦੀ ਆਪਾਂ ਅੱਜ ਦੇ ਦੇਣੀ ਆ। ਮੁੱਲ ਭਾਵੇਂ 55 ਕਰ ਲਈਏ ਤਾਂ ਵੀ ਵਿਕ ਜਾਣੀ ਆ, ਕਿਉਂਕਿ ਤੁਹਾਨੂੰ ਵੀ ਪਤਾ ਵੱਛੀ ਨਾਲ 2-3 ਹਜ਼ਾਰ ਪਸ਼ੂ ਵੱਧ ਜਾਂਦਾ, ਪਰ ਬਾਈ ਕਹਿੰਦਾ ਮੁੱਲ ਉਨਾ ਹੀ ਕਰਨਾ ਆਪਾਂ, ਵਿੱਚੋਂ ਛੋੜ ਕਰਨੀ ਆ। ਫੁੱਲ ਜਾਤ ਬਰੀਡ ਵਾਲੀ ਜਰਸੀ, ਦੂਜਾ ਸੂਆ, ਬਦਾਮੀ ਰੰਗ ਦੀ, ਬਹੁਤ ਸੋਹਣਾ ਵੱਡਾ ਚੰਗਾ ਦੁੱਧ ਪਿਆ ਜੂ ਸਿਆਲੋ ਸਿਆਲ। 2 ਨੰਬਰ ਤੇ ਆ ਜਾ ਬਾਈ।
ਇਹ ਬਾਈ ਆਪਾਂ ਜਿਸ ਲਈ ਆਪਾਂ ਨੂੰ ਪਹਿਲਾਂ ਦੱਸਿਆ ਸੀਗਾ ਤੇ ਕੋਈ ਲੈਣ ਵਾਲਾ ਭਾਵੇਂ ਦੂਜਾ ਮੰਨ ਲੇ, ਭਾਵੇਂ ਹਨਾ ਆਪਦੇ ਸਮਝ ਨਾਲ ਬੰਦਾ ਕੋਈ ਮੰਨ ਕੇ ਲੈ ਲਵੇ।
ਸਹੀ ਆ, ਠੀਕ ਹੈ।
ਉਹ ਵੀ ਤਿਆਰ ਹੀ ਆ, ਮੰਨ ਕੇ ਚੱਲ ਵੀ 1-2 ਦਿਨ ਹੀ ਉਹ ਲਊਗੀ।
ਕਿੰਨਾ ਕੁ ਦੁੱਧ ਪਿਆ ਜੂ?
ਬਾਈ ਦੁੱਧ ਦੀ ਥਾਂ ਲੇਵੇ ਹਿਸਾਬ ਨਾਲ ਉਹ ਵੀ 14-15 ਕਿਲੋ ਪਿਆਈ ਜਾਣਾ ਉਹਨੇ।
ਜਾਇਜ਼ ਜਿਹਾ ਮੁੱਲ।
ਉਹ ਆਪਾਂ 47,000 ਚੋਂ ਮਾਨਤਾਨ ਕਰ ਦਾਂਗੇ।
2 ਨੰਬਰ ਦਾ ਬਾਈ ਕਹਿੰਦਾ 47,000 ਚੋਂ ਮਾਨਤਾਨ ਕਰ ਦਿਆਂਗੇ, 1 ਨੰਬਰ ਦਾ 53,000 ਚੋਂ ਮਾਨਤਾਨ ਕਰ ਦਿਆਂਗੇ। ਦੁੱਧ ਇਹ ਵੀ ਬਾਈ ਕਹਿੰਦਾ ਕੋਈ 14-15 ਕਿਲੋ ਪਿਆ ਜੂ ਹਵਾਨੇ ਦੇ ਹਿਸਾਬ ਨਾਲ। ਵਲ ਢਿੱਲਾਂ ਹਜੇ ਕਾਫੀ ਬਾਕੀ ਆ, ਬਾਕੀ ਦੋਵਾਂ ਤਿੰਨਾਂ ਦਿਨਾਂ ਤਾਈਂ ਸਾਰੀ ਵਲ ਢਿੱਲ ਕੱਢ ਕੇ ਸੂ।
ਬਾਕੀ ਐਂ ਠੰਡੀ ਸੀ ਇਹ ਵੀ ਬਹੁਤ ਆ।
ਠੀਕ ਆ। ਸੀਲ ਸਾਊ ਬਾਈ ਕਹਿੰਦਾ ਇਹ ਵੀ ਬਹੁਤ ਆ। ਇਹ ਵੀ ਜਰਸੀ 1 ਨੰਬਰ ਵਹਿੜ ਵਾਂਗੂ ਸੋਹਣਾ ਵੱਡਾ ਹਵਾਨਾ ਤਿਆਰ ਕਰਕੇ ਸੂ। ਦਿਨ ਜ਼ਰੂਰ ਲੈ ਜਾਣੇ ਆ ਦੋ ਤਿੰਨ, ਦੋਵਾਂ ਤਿੰਨਾਂ ਦਿਨਾਂ ਤਾਈਂ ਸੋਹਣਾ ਹਵਾਨਾ ਤਿਆਰ ਕਰਕੇ ਸੂ। ਥਣ ਵੇਖ ਲਓ।
ਇਹ ਥੋੜਾ ਜਿਹਾ ਪੱਕੇ ਥਾਂ ਨਾਲ ਮੰਨਦੀ ਆ, ਇਹ ਅਗਲਾ ਵੀਡੀਓ ਚੈਨਲ ਅੜ ਕੇ ਤੁਰਦੀ ਆ, ਉਹ ਥੋੜਾ ਮੈਡ ਮੂਡ ਤੇ ਸਹੀ ਤੁਰੀ ਜਾਂਦੀ ਆ।
ਠੀਕ। ਸਹੀ ਆ।
ਜਦੋਂ ਪੱਕੇ ਥਾਂ ਤੇ ਜਾ ਵੜਦੀ ਉਹ ਥੋੜਾ ਜਿਹਾ ਅੜ ਕੇ ਉਹ ਪੱਕੇ ਥਾਂ ਮੰਨਦੀ ਆ।
ਠੀਕ ਆ।
ਤੇ ਐਂ ਵੀ ਠੰਡੀ ਸੀ ਇਹ ਵੀ ਬਹੁਤ ਆ।
ਸੀਲ ਸਾਊ ਇਹ ਵੀ ਬਹੁਤ ਆ। ਆਹ ਸਾਰੀ ਵਲ ਢਿੱਲ ਕੱਢ ਕੇ ਸੂਣਾ ਇਹਨੇ।
ਬਾਕੀ ਬਾਈ ਇਹ ਬਣੂ ਇਹ ਵੀ ਉਹਦੇ ਵਾਂਗੂ ਹੀ, ਉਹਦੇ ਨਾਲ ਵੱਧ ਭਾਵੇਂ ਬਣੇ, ਘੱਟ ਨਹੀਂ ਬਣਦੀ।
ਸਹੀ ਆ। ਸੋਹਣਾ ਵੱਡਾ ਹਵਾਨਾ ਤਿਆਰ ਕਰਕੇ ਸੂ। ਮੁੱਲ ਜਾਇਜ਼ ਹੀ ਹੈ, ਮਾਣ ਤਾਣ ਹੋ ਜੂ। ਜੇ ਕੋਈ ਭੈਣ ਭਰਾ ਜੋੜਾ ਲੈ ਲੈਂਦਾ ਫਿਰ ਭੋਰਾ ਵੱਧ ਮਾਣ ਤਾਣ ਹੋ ਜੂ। ਇਹ ਦੋ ਜਰਸੀਆਂ ਬਿਲਕੁਲ ਜਾਇਜ਼ ਜੇ ਮੁੱਲ ਦੀਆਂ।
ਜੇ ਕੋਈ ਜੋੜਾ ਲੈ ਲੂਗਾ ਤੇ ਬੰਦਾ ਆਪਣੇ ਨਾਲ ਵਾਧ ਘਾਟ ਨਾ ਕਰੇ, 92,000 ਚੋਂ ਕੱਲੀ 200 ਛੂਟ ਹੋ।
92,000 ਦੇ ਜੋੜੇ ਦੀ ਛੋੜ।
ਹਾਂ,
ਠੀਕ ਹੈ ਦੋਸਤੋ, ਕੱਲੀ ਕੱਲੀ ਦਾ ਮੁੱਲ ਵੀ ਤੁਹਾਨੂੰ ਦੱਸਤਾ ਤੇ ਜੇ ਕੋਈ ਭੈਣ ਭਰਾ ਬਾਈ ਕਹਿੰਦਾ ਜੋੜਾ ਲੈ ਲੈਂਦਾ 92,000 ਚੋਂ 200 ਰੁਪਿਆ ਛੋੜ ਦਾ ਕਰ ਦੂੰ, ਬਿਲਕੁਲ ਜਾਇਜ਼ ਮੁੱਲ।
ਉਹਦਾ ਪੂਰਾ ਲੱਖ ਬਣਦਾ ਤੇ ਜੇ ਬੰਦਾ ਜੋੜਾ ਲਊ ਤਾਂ 92 ਸਿਰਫ 200 ਛੋੜ ਹੋਊਗੀ।
ਠੀਕ ਹੈ। ਉੱਦਾਂ ਲੱਖ ਰੁਪਈਆ ਬਣਦਾ, 1 ਨੰਬਰ ਦਾ 53,000 ਮੁੱਲ ਹੈ, 2 ਨੰਬਰ ਦਾ 47,000 ਮੁੱਲ ਹੈ, ਲੱਖ ਰੁਪਈਆ ਮੁੱਲ ਬਣਦਾ। 200 ਬਾਈ ਕਹਿੰਦਾ ਵਿੱਚੋਂ ਛੋਟ ਦਾ ਕਰ ਦੂੰ ਜੇ ਕੋਈ ਜੋੜਾ ਲੈ ਲੂ। ਬਿਲਕੁਲ ਜਾਇਜ਼ ਜੇ ਮੁੱਲ ਦੀਆਂ ਸੋਹਣੀਆਂ ਦੋ ਜਰਸੀਆਂ, ਜਿਹਦੇ ਜਿਹੜੀ ਵੀ ਪਸੰਦ ਆਉਂਦੀ ਹੈ ਫੋਨ ਨੰਬਰ ਸਕਰੀਨ ਤੇ ਚੱਲੀ ਜਾਂਦਾ। ਪਿੰਡ ਕਾਲੇ ਕੇ, ਜ਼ਿਲ੍ਹਾ ਮੋਗਾ, ਤਹਿਸੀਲ ਬਾਘਾ ਪੁਰਾਣਾ। ਸਾਰਿਆਂ ਨੂੰ ਸਤਿ ਸ਼੍ਰੀ ਅਕਾਲ।